ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਜ਼ਿਲ੍ਹਾ ਪਟਿਆਲਾ ਵੱਲੋਂ ਅੱਜ ਪਿੰਡ ਅ, ਬਲਾਕ ਪਾਤੜਾਂ, ਪਿੰਡ ਤੇਈਪੁਰ ਦੇ ਨੇੜੇ ਦਿੱਲੀ ਕਟੜਾ ਹਾਈਵੇ ਦੇ ਉੱਤੇ ਕ- ਇਕੱਠੇ ਹੋਏ ਆ। ਸਾਥੀਓ, ਅਸੀਂ ਡੀਟੀਐਫ ਪਟਿਆਲਾ ਵੱਲੋਂ ਪਿਛਲੇ ਕਈ ਦਿਨਾਂ ਤੋਂ, ਜਦੋਂ ਤੋਂ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਪੈ ਰਹੀ ਹੈ ਤੇ ਪਿਛਲੇ ਕਈ ਦਿਨਾਂ ਤੋਂ ਇਸ ਦਾ ਖਤਰਾ ਪਟਿਆਲੇ ਜ਼ਿਲ੍ਹਾ ਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਖਤਰਾ ਵਧਿਆ ਹੋਇਆ ਹੈ। ਤਾਂ ਜਿੱਥੇ ਅਸੀਂ ਆਪਣੇ ਲੋਕਾਂ ਨੂੰ ਇਸ ਹੜ੍ਹ ਤੋਂ ਰਾਹਤ ਦੇ ਵਿੱਚੋਂ ਇੱਕ ਅਪੀਲ ਕੀਤੀ ਸੀ ਤੇ ਵੱਡੇ ਪੱਧਰ ਤੇ ਅਧਿਆਪਕਾਂ ਨੇ ਹੜ੍ਹ ਪ੍ਰਭਾਵਿਤ ਅ, ਦੇ ਖੇਤਰ ਵਾਲੇ ਲੋਕਾਂ ਦੀ ਮਦਦ ਲਈ ਰਾਸ਼ੀ ਵੀ ਦਿੱਤੀ ਸੀ, ਤਾਂ ਅਸੀਂ ਇੱਕ ਫੈਸਲਾ ਕੀਤਾ ਸੀ ਕਿ ਵੱਖ-ਵੱਖ ਥਾਵਾਂ ਤੇ ਜਾ- ਥਾਵਾਂ ਤੇ ਜਾ ਕੇ ਇੱਕ ਸਰਵੇ ਕੀਤਾ ਕਿ ਕਿਸ ਤਰ੍ਹਾਂ ਦੇ ਲੋਕ ਲੋਕਾਂ ਨੂੰ ਕਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ। ਤਾਂ ਉਹਦੇ ਵਿੱਚ ਜਿੱਥੇ ਘਨੌਰ ਬਲਾਕ ਦੇ ਵਿੱਚ ਪਿੰਡ ਕਾਮੀ ਕਲਾਂ, ਹੋਰ ਬਹੁਤ ਸਾਰੇ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਗਾਰ ਵੜ ਗਈ, ਬਹੁਤ ਸਾਰੇ ਅ, ਉਹਨਾਂ ਦੇ ਘਰਾਂ ਦੇ ਜ਼ਰੂਰੀ ਸਮਾਨ ਦਾ ਨੁਕਸਾਨ ਹੋਇਆ ਤੇ ਉੱਥੇ ਵੱਡੇ ਪੱਧਰ ਤੇ ਰਸਦ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਮਾਨ ਪੁੱਜਦਾ ਕੀਤਾ। ਇਸੇ ਤਰ੍ਹਾਂ ਸਮਾਣਾ ਬਲਾਕ ਦੇ ਵਿੱਚ ਹਰਚੰਦਪੁਰ ਅ, ਪਿੰਡ ਦੇ ਨੇੜੇ ਜਿੱਥੇ ਘੱਗਰ ਦੇ ਉੱਤੇ ਬੰਨ੍ਹ ਸੀ ਜਿਹੜਾ ਕਮਜ਼ੋਰ ਹੈ ਤੇ ਵੱਡੇ ਪੱਧਰ ਤੇ ਲੋਕਾਂ ਵੱਲੋਂ ਉਸ ਬੰਨਾਂ ਨੂੰ ਮਜ਼ਬੂਤ ਕਰਨ ਲਈ ਯਤਨ ਜਾਰੀ ਨੇ, ਉੱਥੇ ਉਹਨਾਂ ਦੀ ਮਦਦ ਦੇ ਲਈ, ਕਿਉਂਕਿ ਬਹੁਤ ਸਾਰੇ ਐਂਡ ਫੌਜ ਦੀਆਂ ਅ, ਫ- ਅ, ਫੌਜੀ ਵੀ ਉੱਥੇ ਲੱਗੇ ਹੋਏ ਨੇ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ, ਤਾਂ ਉਹਨਾਂ ਨੂੰ ਪਾਣੀ ਦੇ ਰੂਪ ਦੇ ਵਿੱਚ ਰਸਦ ਉੱਥੇ ਪੁੱਜਦਾ ਕੀਤੀ ਹੈ। ਤੇ ਇਸੇ ਤਰ੍ਹਾਂ ਇੱਥੇ ਅ, ਪਿੰਡ ਤੇਈਪੁਰ ਦੇ ਨੇੜੇ ਘੱਗਰ ਦੇ ਬੰਨ੍ਹ ਦੇ ਉੱਤੇ ਡੀਟੀਐਫ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਇੱਥੋਂ ਨੇੜੇ ਤੇੜੇ ਆਪਣੇ ਇਕਾਈਆਂ ਦੇ ਪ- ਪਿੰਡਾਂ ਦੇ ਵਿੱਚੋਂ ਟਰੈਕਟਰਾਂ ਦੇ ਨਾਲ ਅੱਜ ਮਿੱਟੀ ਜਿਹੜੀ ਕਰਾਹਿਆਂ ਦੇ ਨਾਲ ਇੱਥੋਂ ਜਿਹੜੀ ਹੈਗੀ ਹੈ ਬੰਨਾਂ ਦੇ ਉੱਤੇ ਲੈ ਕੇ ਉਹਨਾਂ ਨੂੰ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਤੇ ਡੀਟੀਐਫ ਵੱਲੋਂ ਇੱਥੇ ਜਿਹੜੇ ਬਾਰਾਂ ਤੋਂ ਪੰਦਰਾਂ ਟਰੈਕਟਰ ਕਿਰਤੀ ਕਿਸਾਨ ਯੂਨੀਅਨ ਦੇ ਲੱਗੇ ਨੇ, ਉਹਨਾਂ ਦਾ ਜਿਹੜਾ ਤੇਲ ਦਾ ਜਿਹੜਾ ਖਰਚਾ ਜਿੰਨਾ ਵੀ ਹੈਗਾ ਉਹ ਸਾਰਾ ਡੀਟੀਐਫ ਵੱਲੋਂ ਕੀਤਾ ਜਾ ਰਿਹਾ ਹੈ। ਇਸ ਕਰਕੇ ਡੀਟੀਐਫ ਨੇ ਇਸ ਹੜ੍ਹਾਂ ਦੇ ਦੇ ਵੇਲੇ ਆਪਣੇ ਸਾਰੇ ਸੰਘਰਸ਼ੀ ਪ੍ਰੋਗਰਾਮਾਂ ਨੂੰ ਵਾਪਸ ਲੈ ਕੇ ਆਪਣੇ ਲੋਕਾਂ ਦੇ ਨਾਲ ਖੜਨ ਦਾ ਇੱਕ ਜਿਹੜਾ ਹੈਗਾ ਉਹ ਫੈਸਲਾ ਕੀਤਾ ਸੀ ਤੇ ਉਸ ਫੈਸਲੇ ਦੇ ਤਹਿਤ ਡੀਟੀਐਫ ਦੀ ਸਮੁੱਚੀ ਟੀਮ ਜਿਹੜੀ ਹੈਗੀ ਹੈ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਇਸ ਦੁੱਖ ਦੀ ਔਖੀ ਘੜੀ ਦੇ ਵੇਲੇ ਲਗਾਤਾਰ ਆਪਣੀ ਸਮਰੱਥਾ ਦੇ ਮੁਤਾਬਕ ਯਤਨਸ਼ੀਲ ਹੈ, ਲੱਗੀ ਹੋਈ ਹੈ।